ਅੱਜ ਦੀ ਮੁਲਾਕਾਤ ਪੰਜਾਬ ਦੇ ਉਸ ਨੌਜਵਾਨ ਦੇ ਨਾਲ ਜਿਸ ਨੇ ਇੰਗਲੈਂਡ ਦੇ ਵਿੱਚ ਪੜ੍ਹਾਈ ਤਾਂ ਕੀਤੀ, ਪੰਜਾਬ ਵਾਪਸੀ ਕੀਤੀ ਤੇ ਇੱਥੇ ਆ ਕੇ ਹੁਣ ਉਹ 80 ਕਿੱਲੇ ਦੇ ਵਿੱਚ ਖੁਦ ਖੇਤੀ ਕਰਦਾ ਹੈ। ਇੰਗਲੈਂਡ 'ਚ ਮੈਨੂੰ ਦੱਸਿਓ ਭਾਜੀ, ਕਦੋਂ ਗਏ ਸੀ ਉੱਥੇ, ਫਿਰ ਕੀ ਪੜ੍ਹਾਈ ਤੁਸੀਂ ਕੀਤੀ?
ਮੈਂ ਆਨਰਸ ਕੀਤੀ ਹੈ ਬਿਜ਼ਨਸ ਮੈਨੇਜਮੈਂਟ ਦੀ ਤੇ ਵੱਡੇ ਬਾਈ ਨੇ ਵੀ ਆਨਰਸ ਹੀ ਕੀਤੀ ਹੈ ਬਿਜ਼ਨਸ ਮੈਨੇਜਮੈਂਟ ਦੀ।
ਨਹੀਂ, ਇਹ ਪਹਿਲਾਂ ਤੋਂ ਪਲਾਨ ਸੀਗਾ ਇਦਾਂ ਵੀ ਆਪਾਂ ਪੜ੍ਹ ਕੇ ਵਾਪਸੀ ਕਰਨੀ ਹੈ ਜਾਂ ਵੀ ਬਾਅਦ ਚ ਦਿਮਾਗ 'ਚ ਬਣ ਗਿਆ ਵੀ ਨਹੀਂ ਯਾਰ, ਇੱਥੇ ਨਹੀਂ ਰਹਿਣਾ?
ਵੀਰੇ, ਜਿਹੜੀ ਇੱਥੇ ਦਾ ਰਹਿਣ ਰਹਾਵ ਆ ਨਾ, ਉਹ ਬਾਹਰ ਵਰਗਾ ਕਦੀ ਨਹੀਂ ਹੋ ਸਕਦਾ। ਪੜ੍ਹ ਕੇ ਅਸੀਂ ਆਪਦੇ ਦੇਸ਼ ਨੂੰ ਵਧੀਆ ਕਰੀਏ, ਉਹਨਾਂ ਲੋਕਾਂ ਦੀ ਐਜੂਕੇਸ਼ਨ ਲੈ ਕੇ, ਜੇ ਉਹ ਕਿਸੇ ਤਰੀਕੇ ਨਾਲ ਇਕਨੋਮਿਕਲੀ ਉਹ ਲੋਕ ਅੱਗੇ ਨੇ। ਬਿਲਕੁਲ। ਆਪਾਂ ਆਪਣੇ ਦੇਸ਼ ਦਾ ਵਾਧਾ ਕਰੀਏ, ਆਪਾਂ ਕਿਸੇ ਦੇ ਉੱਥੇ ਨੌਕਰ ਬਣ ਕੇ ਕੀ ਲੈਣਾ?
ਇੰਗਲੈਂਡ ਤੋਂ ਮੈਂ ਆਏ, ਇਹ ਬਿਜ਼ਨਸ ਦੀ ਸਟੱਡੀ ਕੀਤੀ, ਇੰਡੀਆ ਆ ਕੇ ਮੈਂ ਕੋਈ ਬਿਜ਼ਨਸ ਰਿਲੇਟਡ ਕੋਈ ਕਰਾਂ, ਤੁਸੀਂ ਖੇਤੀ ਵਾਲੇ ਪਾਸੇ ਨੂੰ ਹੀ ਕਿਉਂ ਚੁਣਿਆ ਫਿਰ? ਤੇ ਤੁਸੀਂ ਫਿਰ ਇੱਥੇ ਹੁਣ ਕਿੰਨੇ ਕਿੱਲੇ ਦੇ ਵਿੱਚ ਖੇਤੀ ਕਰ ਰਹੇ ਹੋ?
ਇੱਥੇ ਬਾਈ ਤਕਰੀਬਨ 80 ਕਿੱਲਿਆਂ ਦੇ ਵਿੱਚ ਖੇਤੀ ਹੈ। ਅਸੀਂ ਬਾਈ ਕਮਾਦ ਲਾਈਦਾ ਕੁਛ। ਅੱਛਾ। ਕੁਛ ਹੁਣੇ ਹੀ ਕਣਕ ਵੱਢ ਕੇ ਹਟੇ ਆ। ਅੱਛਾ। ਹੁਣ ਅੱਗੇ ਝੋਨੇ ਦੀ ਤਿਆਰੀ ਹੈ। ਅੱਛਾ। ਬਸ ਇਹ ਦੋ ਤਿੰਨ ਫਸਲਾਂ ਹੀ ਲਾਉਂਦੇ।
ਇਹ 'ਚ ਮਜ਼ਾ ਆਉਂਦਾ ਕਿ ਉਹ ਤਾਂ ਬੜੀ ਚਕਾਚੌਂਧ ਵਾਲੀ ਜ਼ਿੰਦਗੀ ਹੁੰਦੀ ਹੈ ਜਦੋਂ ਬੰਦਾ ਬਾਹਰ ਜਾ ਕੇ ਪੜ੍ਹਦਾ, ਸਾਰੀ ਸਹੂਲਤ ਹੈਗੀ।
ਬਈ ਉੱਥੇ ਨਾ ਹੁਣ ਵੀ ਜਾਈਦਾ, ਕਿਤੇ 15-20 ਦਿਨ ਪਰਿਵਾਰ ਨੂੰ ਲੈ ਜਾਈਦਾ, ਪਰ ਉੱਥੇ ਦਿਲ ਲੱਗਦਾ 2 ਕੁ ਹਫ਼ਤੇ।
ਜੀ, ਇਹ ਫਿਰ ਕਿੰਨੀ ਦੇਰ ਹੋ ਗਈ ਰੱਖੀ ਨੂੰ ਜੀ ਇਹਨੂੰ?
2019 ਦੇ ਵਿੱਚ।
ਅੱਛਾ ਜੀ।
2019 ਦੇ ਵਿੱਚ।
ਇਹ ਕਿਹੜੀ ਭਾਜੀ ਬਰੀਡ
ਇਹ ਵੀਰੇ ਹੈਗੀ ਆ ਇੰਗਲਿਸ਼ ਥੋਰੋ ਬਰੀਡ। ਅੱਛਾ ਜੀ। ਇਹ ਲਿਆਂਦੀ ਸੀ ਮੈਂ ਕਲਕੱਤੇ ਦੇ ਰੇਸ ਕੋਰਸ ਦੇ ਵਿੱਚੋਂ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਦੀ ਮੁਲਾਕਾਤ ਪੰਜਾਬ ਦੇ ਉਸ ਨੌਜਵਾਨ ਦੇ ਨਾਲ ਜਿਸ ਨੇ ਇੰਗਲੈਂਡ ਦੇ ਵਿੱਚ ਪੜ੍ਹਾਈ ਤਾਂ ਕੀਤੀ, ਪਰ ਉੱਥੇ ਵਸਣ ਦਾ ਕੋਈ ਖਿਆਲ ਦਿਮਾਗ 'ਚ ਨਹੀਂ ਰੱਖਿਆ। ਪੰਜਾਬ ਵਾਪਸੀ ਕੀਤੀ ਤੇ ਇੱਥੇ ਆ ਕੇ ਹੁਣ ਉਹ 80 ਕਿੱਲੇ ਦੇ ਵਿੱਚ ਖੁਦ ਖੇਤੀ ਕਰਦਾ ਹੈ। ਸਾਡੇ ਨਾਲ ਅੰਮ੍ਰਿਤਪਾਲ ਸਿੰਘ ਡੱਲੀ ਮੌਜੂਦ ਨੇ, ਇੰਗਲੈਂਡ ਤੋਂ ਪੜ੍ਹੇ ਨੇ, ਪਰ ਉਹਦੇ ਬਾਵਜੂਦ ਪੰਜਾਬ ਆਏ ਤੇ ਪੰਜਾਬ ਦੇ ਵਿੱਚ ਖੇਤੀ ਕਰ ਰਹੇ ਨੇ। ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੱਲ ਕੇ ਆਏ, ਜੀ ਆਇਆਂ ਨੂੰ ਜੀ।
ਕਿਵੇਂ ਇੰਗਲੈਂਡ 'ਚ ਮੈਨੂੰ ਦੱਸਿਓ ਭਾਜੀ, ਕਦੋਂ ਗਏ ਸੀ ਉੱਥੇ, ਫਿਰ ਕੀ ਪੜ੍ਹਾਈ ਤੁਸੀਂ ਕੀਤੀ?
ਮੈਂ ਵੀਰੇ ਇੱਥੇ 2009 ਦੇ ਵਿੱਚ ਪਲੱਸ 2 ਕਰੀ ਸਿਟੀ ਪਬਲਿਕ ਸਕੂਲ।
ਅੱਛਾ ਜੀ।
ਉਸ ਤੋਂ ਬਾਅਦ ਦਾਦਾ ਜੀ ਸਾਡੇ ਵਪਾਰੀ ਸੀ, ਉਹਨਾਂ ਦਾ ਖੇਤੀਬਾੜੀ ਸੀ, ਜ਼ਮੀਨਾਂ ਦਾ ਕੰਮ ਸੀ। ਮੈਂ ਪਹਿਲਾਂ ਸੋਚਿਆ ਕਿ ਮੈਂ ਹੁਣ ਗਾਂਹ ਪੜ੍ਹਨਾ ਨਹੀਂ, ਵੀ ਜਦੋਂ ਕਰਨੀ ਹੋਈ ਆਪਦੀ ਦੁਕਾਨਦਾਰੀ ਹੈ ਤੇ ਫੇਰ ਆਪਾਂ ਪੜ੍ਹ ਕੇ ਕੀ ਲੈਣਾ। ਪਰ ਸਾਡੇ ਫਾਦਰ ਅੜ ਗਏ, ਉਹ ਆਂਹਦੇ ਵੀ ਨਹੀਂ ਵੀ ਕਾਕਾ, ਇੱਕ ਬੱਚਾ ਬਾਹਰ ਵੱਡਾ ਪੜ੍ਹਦਾ ਪਿਆ, ਜੇ ਤੂੰ ਵੀ ਨਾ ਬਾਹਰ ਗਿਆ, ਕੱਲ੍ਹ ਨੂੰ ਘਰ ਵਾਲੀਆਂ ਨੇ ਆਖਣਾ ਕਿ ਇੱਕ ਨੂੰ ਪੜ੍ਹਾਤਾ ਤੇ ਇੱਕ ਨੂੰ ਨਲਾਇਕ ਰੱਖਿਆ।
ਦੂਜਾ ਪੜ੍ਹਾਇਆ ਨਹੀਂ।
ਫਿਰ ਵੀਰੇ ਮੈਂ ਇੱਕ ਸਾਲ ਖਰਾਬ ਖਰੂਬ ਕਰਿਆ। ਅੱਛਾ। ਫਿਰ 10 ਦੇ ਵਿੱਚ ਫਿਰ ਮੈਂ ਪੜ੍ਹਨ ਗਿਆ, ਪਰ ਜਿਹੜੀ ਰੀਝ ਸੀ ਨਾ, ਉਹ ਹਮੇਸ਼ਾ ਇੱਧਰ ਵਾਪਸ ਆਉਣ ਦੀ ਰਹੀ ਹੈ। ਅੱਛਾ। ਮੇਰੀ ਵੀ ਤੇ ਵੱਡੇ ਬਾਈ ਦੀ ਵੀ।
ਅੱਛਾ ਜੀ।
ਉਹ ਮੇਰੇ ਤੋਂ 4 ਸਾਲ ਪਹਿਲਾਂ ਚਲੇ ਗਏ। ਉਹਨਾਂ ਦੀ ਪੜ੍ਹਾਈ ਮੁੱਕੀ ਤਾਂ ਉਹ ਕਹਿੰਦੇ ਵੀ ਹੁਣ ਮੈਂ ਇਹਨੂੰ ਇਕੱਲੇ ਨੂੰ ਨਹੀਂ ਛੱਡਣਾ, ਵੀ ਅਸੀਂ ਇਕੱਠੇ ਵਾਪਸ ਆ ਜਾਵਾਂਗੇ, ਹੁਣ ਇਹਨੂੰ ਪੜ੍ਹਨ ਭੇਜ ਦਿਓ।
ਅੱਛਾ।
ਫਿਰ ਮੇਰਾ ਟਾਈਮ ਆ ਗਿਆ, 3 ਸਾਲ ਮੈਂ ਲਾਏ। ਅੱਛਾ। ਤੇ ਕੈਂਬਰਿਜ ਦੀ ਯੂਨੀਵਰਸਿਟੀ 'ਚ। ਠੀਕ ਤੇ ਉਸ ਤੋਂ ਬਾਅਦ ਪੜ੍ਹ ਕੇ ਦੋਵੇਂ ਭਾਈ 13 ਦੇ ਵਿੱਚ ਵਾਪਸ ਆ ਗਏ।
ਦੋਨੋਂ ਹੀ ਵਾਪਸ ਆ ਗਏ ਫਿਰ?
ਦੋਨੇ ਵਾਪਸ ਆ ਗਏ ਵਾਪਸ।
ਉੱਥੇ ਕੀ ਪੜ੍ਹਾਈ ਕੀਤੀ ਤੁਸੀਂ?
ਉੱਥੇ ਵੀਰੇ ਕੀਤੀ ਮੈਂ ਆਨਰਸ ਕੀਤੀ ਆ ਬਿਜ਼ਨਸ ਮੈਨੇਜਮੈਂਟ ਦੀ, ਤੇ ਵੱਡੇ ਬਾਈ ਨੇ ਵੀ ਆਨਰਸ ਹੀ ਕੀਤੀ ਆ ਬਿਜ਼ਨਸ ਮੈਨੇਜਮੈਂਟ ਦੀ ਕਰਕੇ, ਤੇ ਉਹ ਆ ਗਏ ਅਪ੍ਰੈਲ ਮਹੀਨੇ, ਮੈਂ ਆ ਗਿਆ ਮਈ ਮਹੀਨੇ। ਰਿਜ਼ਲਟ ਲੈਣ ਵੀ ਨਹੀਂ ਗਏ, ਰਿਜ਼ਲਟ ਵੀ ਬਾਈ ਪੋਸਟ ਆਇਆ ਇੱਥੇ।
ਅੱਛਾ, ਨਹੀਂ ਇਹ ਪਹਿਲਾਂ ਤੋਂ ਪਲਾਨ ਸੀਗਾ ਇਦਾਂ ਵੀ ਆਪਾਂ ਪੜ੍ਹ ਕੇ ਵਾਪਸੀ ਕਰਨੀ ਹੈ, ਜਾਂ ਵੀ ਬਾਅਦ ਚ ਦਿਮਾਗ 'ਚ ਬਣ ਗਿਆ ਵੀ ਨਹੀਂ ਯਾਰ, ਇੱਥੇ ਨਹੀਂ ਰਹਿਣਾ?
ਵੀਰੇ, ਜਿਹੜੀ ਇੱਥੇ ਦਾ ਰਹਿਣ ਰਹਾਵ ਆ ਨਾ, ਉਹ ਬਾਹਰ ਵਰਗਾ ਕਦੀ ਨਹੀਂ ਹੋ ਸਕਦਾ। ਹਾਂ। ਬਾਹਰ ਜ਼ਿੰਦਗੀ ਕੁਛ ਹੋਰ ਤਰ੍ਹਾਂ ਦੀ ਆ, ਆਪਾਂ ਉਹਦੇ ਵਿੱਚ ਨਾ ਰਚ ਮਿਚ ਨਹੀਂ ਸਕੇ, ਮਿਕਸ ਹੀ ਨਹੀਂ ਹੋ ਸਕੇ। ਅੱਛਾ। ਸਾਨੂੰ ਲੱਗਦਾ ਇੱਥੇ ਵਰਗਾ ਮਾਹੌਲ ਠੀਕ ਹੈ, ਇੱਥੇ ਰਹਿਣਾ ਬਹਿਣਾ ਠੀਕ ਹੈ, ਤੁਹਾਡੇ ਚਾਰ ਭਰਾ ਨੇ, ਤੁਹਾਨੂੰ ਮਿਲਦੇ ਆ, ਤੁਹਾਡਾ ਦੁੱਖ ਸੁੱਖ ਹੈ। ਉੱਥੇ ਤਾਂ ਸਾਰਾ ਕੁਝ ਬੜਾ ਸਿੱਧਾ ਪੱਧਰਾ ਜਿਹਾ, ਲੋਕੀ ਬੜੇ ਰੁੱਖ ਆ। ਇੱਥੋਂ ਤਾਂ ਵੈਸੇ ਵੀ ਆਪਣਾ ਕੋਈ ਵੀ ਬੰਦਾ ਹਿੰਦੁਸਤਾਨ ਦਾ ਵੀ ਜਦੋਂ ਜਹਾਜ਼ ਚੜ੍ਹਦਾ ਹੈ ਨਾ ਵੀਰੇ, ਉੱਥੇ ਜਾ ਕੇ ਸਭ ਦਾ ਖੂਨ ਚਿੱਟਾ ਹੋ ਜਾਂਦਾ।
ਹਾਂ ਹਾਂ।
ਸਾਡੇ ਕੋਲ ਖੂਨ ਸਾਡਾ ਹੋ ਵੀ ਨਹੀਂ ਸਕਦਾ, ਸਾਨੂੰ ਬਰਦਾਸ਼ਤ ਵੀ ਨਹੀਂ ਹੁੰਦਾ। ਫਿਰ ਲੱਗਦਾ ਵੀ ਆਪਣੇ ਜਿਹੇ ਦੇਸ਼ 'ਚ ਰਹੀਏ, ਨਾਲੇ ਸਾਡੇ ਵਰਗਾ ਦੇਸ਼ ਵੀਰੇ ਹੈ ਨਹੀਂ ਕਿਤੇ ਵੀ।
ਹਾਂ ਹਾਂ ਬਿਲਕੁਲ।
ਇੱਥੇ ਦਾ ਮਾਹੌਲ ਚਾਲ, ਇੱਥੇ ਦਾ ਰਹਿਣ ਸਹਿਣ, ਸਾਰੇ ਮੌਸਮ ਹੈ, ਹਰ ਤਰ੍ਹਾਂ ਦਾ ਤੁਹਾਨੂੰ ਇੱਧਰ ਮੌਸਮ ਮਿਲਦਾ ਹੈ। ਤੁਸੀਂ ਜੰਮੂ ਵੱਲ ਚਲ ਜਾਓ, ਠੰਡ ਮਿਲ ਜਾਊ। ਤੁਸੀਂ ਸਾਊਥ ਵੱਲ ਚਲ ਜਾਓ, ਤੁਹਾਡਾ ਨਾਰਮਲ ਟੈਂਪਰੇਚਰ ਮਿਲ ਜਾਊ। ਤੁਸੀਂ ਪੂਨੇ ਵੱਲ ਚਲੇ ਜਾਓ, ਤੁਹਾਡਾ ਉੱਥੇ ਵੀ ਕੋਈ ਏਸੀਆਂ ਦਾ ਬਾਹਲਾ ਕੰਮ ਨਹੀਂ। ਬਿਲਕੁਲ। ਹਰ ਤਰ੍ਹਾਂ ਦੀ ਚੀਜ਼ ਸਾਡੇ ਦੇਸ਼ ਵਿੱਚ ਹੈ। ਨਾਲੇ ਵੀਰੇ, ਪੜ੍ਹ ਕੇ ਅਸੀਂ ਆਪਦੇ ਦੇਸ਼ ਨੂੰ ਵਧੀਆ ਕਰੀਏ, ਉਹਨਾਂ ਲੋਕਾਂ ਦੀ ਐਜੂਕੇਸ਼ਨ ਲੈ ਕੇ, ਜੇ ਉਹ ਕਿਸੇ ਤਰੀਕੇ ਨਾਲ ਇਕੋਨੋਮਿਕਲੀ ਉਹ ਲੋਕ ਅੱਗੇ ਨੇ। ਬਿਲਕੁਲ। ਆਪਾਂ ਆਪਣੇ ਦੇਸ਼ ਦਾ ਵਾਧਾ ਕਰੀਏ, ਆਪਾਂ ਕਿਸੇ ਦੇ ਉੱਥੇ ਨੌਕਰ ਬਣ ਕੇ ਕੀ ਲੈਣਾ? ਬਿਲਕੁਲ। ਆਪਾਂ ਆਪਣੇ ਦੇਸ਼ ਲਈ ਕਰਦੇ ਆ ਨਾ, ਪੜ੍ਹਨ ਗਏ ਆ, ਪੜ੍ਹ ਕੇ ਵਾਪਸ ਆ ਜਾਓ ਭਾਈ, ਆਪਦਾ ਕਾਰੋਬਾਰ ਸਾਂਭੋ।
ਅੱਛਾ, ਮੈਨੂੰ ਇੱਕ ਗੱਲ ਤੁਹਾਡੀ ਹੋਰ ਬੜੀ ਹੈਰਾਨ ਕਰਨ ਵਾਲੀ ਹੈ। ਤੁਸੀਂ ਉੱਥੇ ਬਿਜ਼ਨਸ ਦੀ ਸਟੱਡੀ ਕੀਤੀ ਇੰਗਲੈਂਡ ਦੇ ਵਿੱਚ, ਫਿਰ ਇਸ ਲਾਈਨ ਦੇ ਵਿੱਚ ਕੰਮ ਕਿਉਂ ਨਹੀਂ ਕੀਤਾ ਵੀ ਚਲੋ ਇੰਗਲੈਂਡ ਤੋਂ ਮੈਂ ਇਹ ਬਿਜ਼ਨਸ ਦੀ ਸਟੱਡੀ ਕੀਤੀ, ਇੰਡੀਆ ਆ ਕੇ ਮੈਂ ਕੋਈ ਬਿਜ਼ਨਸ ਰਿਲੇਟਡ ਕੋਈ ਕਰਾਂ, ਤੁਸੀਂ ਖੇਤੀ ਵਾਲੇ ਪਾਸੇ ਨੂੰ ਹੀ ਕਿਉਂ ਚੁਣਿਆ ਫਿਰ?
ਵੀਰੇ, ਕਈ ਚੀਜ਼ਾਂ ਨਾ ਤੁਹਾਨੂੰ, ਤੁਸੀਂ ਬਣਾਉਂਦੇ ਨਹੀਂ, ਤੁਹਾਨੂੰ ਨਾ ਬਲੱਡ ਦੇ ਵਿੱਚ ਆਉਂਦੀਆਂ। ਹਾਂ। ਖੇਤੀ ਜਾਂ ਜ਼ਮੀਨ ਨਾਲ ਜੁੜੇ ਹੋਏ ਕੰਮ ਕਰਨੇ, ਇਹ ਸਾਰੀਆਂ ਨਾ ਕਈ ਬਲੱਡ ਦੇ ਨਾਲ ਚੱਲਦੀਆਂ। ਗਾਂਹ ਮੇਰੇ ਵਾਲੇ ਵੀ ਇੱਦਾਂ ਹੀ ਹੈ। ਜੀ। ਗਾਂਹ ਉਹਨਾਂ ਨੂੰ ਵੀ ਕੋਈ ਚੀਜ਼ ਆਖੋ ਨਾ, ਯਾਰ ਤੇਰੇ ਕੋਲ ਵੱਧ ਆ, ਪਾਪਾ ਮੈਂ ਨਾ ਇਹ ਲੁਧਿਆਣੇ ਜਿਹੜਾ ਸੇਵਾ ਘਰ ਹੈ, ਭਾਈ ਗੁਰਪ੍ਰੀਤ ਜੀ ਚਲਾ ਰਹੇ, ਮੈਂ ਪਾਪਾ ਰੱਖ ਲਾ ਪੈਸੇ, ਮੈਂ ਉੱਥੇ ਸੇਵਾ ਦੇਣ ਜਾਣਾ। ਅੱਛਾ। ਉਹ ਨਾ ਚੀਜ਼ਾਂ ਬਲੱਡ 'ਚ ਟਰੈਵਲ ਕਰਦੀਆਂ।
ਬਿਲਕੁਲ, ਬਿਲਕੁਲ।
ਇਹ ਮੇਰੇ ਵੀ ਇੱਦਾਂ ਹੀ ਦਾਦਿਆਂ ਪੜਦਾਦਿਆਂ ਤੋਂ ਇਹ ਚੀਜ਼ਾਂ ਟਰੈਵਲ ਕਰੀਆਂ, ਉਹਨਾਂ ਦੇ ਵੀ ਖਿੱਚ ਹਮੇਸ਼ਾ ਇੱਥੇ ਰਹੀ। ਮੈਂ ਉੱਥੇ ਵੀ ਬਹੁਤ ਲੰਬਾ ਟਾਈਮ ਨਹੀਂ ਰਿਹਾ। ਅੱਛਾ। ਜਿਵੇਂ ਇਹ ਦਸੰਬਰ ਵਿੱਚ ਸੈਸ਼ਨ ਸ਼ੁਰੂ ਹੋਇਆ ਜੀ, ਜਨਵਰੀ ਫਰਵਰੀ ਦੇ ਪਹਿਲੇ ਹਫ਼ਤੇ ਮੁੱਕ ਗਿਆ। ਅੱਜ ਸ਼ਾਮ ਨੂੰ, ਅੱਜ ਕਲਾਸ ਮੁੱਕੀ ਹੈ, ਸ਼ਾਮ ਦੀ ਫਲਾਈਟ ਵਾਪਸ ਬੁੱਕ ਹੈ।
ਅੱਛਾ ਜੀ।
ਮਈ ਦੇ ਪਹਿਲੇ ਹਫ਼ਤੇ ਦੁਬਾਰਾ ਸ਼ੁਰੂ ਹੋਇਆ ਜੀ, ਤੇ ਆਪਾਂ ਇੱਕ ਦਿਨ ਪਹਿਲਾਂ ਉੱਥੇ ਵਾਪਸ ਪਹੁੰਚ ਰਹੇ ਹਾਂ। ਬਸ ਉੱਥੇ ਕੁੱਲ ਮਿਲਾ ਕੇ 1.5 ਕੁ ਸਾਲ ਪੜ੍ਹਾਈ ਕੀਤੀ ਉਹ 3 ਸਾਲ ਕਹਿਣ ਨੂੰ ਹੀ ਹੈ, ਬਾਕੀ ਟਾਈਮ ਇੱਥੇ ਹੀ ਸਾਰਾ ਬਸਰ
ਪੜ੍ਹਾਈ ਕੀਤੀ ਆ ਉਹਦਾ। ਕਿਆ ਬਾਤ ਹੈ। ਅੱਛਾ, ਤੁਸੀਂ ਫਿਰ ਇੱਥੇ ਹੁਣ ਕਿੰਨੇ ਕਿੱਲੇ ਦੇ ਵਿੱਚ ਖੇਤੀ ਕਰ ਰਹੇ ਹੋ?
ਇੱਥੇ ਬਾਈ ਤਕਰੀਬਨ 80 ਕਿੱਲਿਆਂ ਦੇ ਵਿੱਚ ਖੇਤੀ ਹੈ। ਅੱਛਾ। ਜਿਹਦੇ ਵਿੱਚ ਸਾਰਾ ਪਰਿਵਾਰ ਕਰਦਾ ਹੈ, ਨਾਲ ਭਾਈ ਹੋਣੀ ਆ ਮੇਰੇ ਵੱਡੇ, ਉਹ ਨਾਲ ਮਦਦ ਕਰਦੇ ਆ। ਠੀਕ ਹੈ। ਨਾਲ ਹੋਰ ਬੰਦੇ ਕਰਦੇ ਨੇ।
ਅੱਛਾ ਜੀ, ਉਹ ਤੁਸੀਂ ਆਪ ਕਾਹਦੀ ਖੇਤੀ ਕਰ ਰਹੇ ਹੋ ਭਾਜੀ?
ਅਸੀਂ ਬਾਈ ਕਮਾਦ ਲਾਈ ਦਾ ਕੁਛ, ਕੁਛ ਹੁਣੇ ਹੀ ਕਣਕ ਵੱਢ ਕੇ ਹਟੇ ਆ। ਹੁਣ ਅੱਗੇ ਝੋਨੇ ਦੀ ਤਿਆਰੀ ਹੈ। ਬਸ ਇਹ ਦੋ ਤਿੰਨ ਫਸਲਾਂ ਹੀ ਲਾਉਂਦੇ।
ਇਹ ਚ ਮਜ਼ਾ ਆਉਂਦਾ ਕਿ ਉਹ ਤਾਂ ਬੜੀ ਚਕਾਚੌਂਧ ਵਾਲੀ ਜ਼ਿੰਦਗੀ ਹੁੰਦੀ ਹੈ ਜਦੋਂ ਬੰਦਾ ਬਾਹਰ ਜਾ ਕੇ ਪੜ੍ਹਦਾ, ਸਾਰੀ ਸਹੂਲਤ ਹੈਗੀ।
ਬਈ ਉੱਥੇ ਨਾ ਹੁਣ ਵੀ ਜਾਈਦਾ, ਕਿਤੇ 15-20 ਦਿਨ ਪਰਿਵਾਰ ਨੂੰ ਲੈ ਜਾਈਦਾ, ਪਰ ਉੱਥੇ ਦਿਲ ਲੱਗਦਾ 2 ਕੁ ਹਫ਼ਤੇ।
ਅੱਛਾ ਜੀ।
ਦੂਜੇ ਤੀਜੇ ਹਫ਼ਤੇ ਤੋਂ ਬਾਅਦ ਵੀ ਖਿੱਚ ਹੋ ਜਾਂਦੀ ਵੀ ਜੇ ਟਿਕਟ 25 ਕੁ ਦਿਨ ਦੀ ਹੋ ਜਾਏ ਨਾ, ਫਿਰ ਉਹ ਜਿਹੜੇ ਅਖੀਰ ਵਾਲੇ 10 ਦਿਨ ਉਹ ਬਹੁਤ ਔਖੇ ਨਿਕਲਦੇ ਆ। ਯਾਰ ਕਿਹੜੀ ਘੜੀ ਨਾ ਹੁਣ ਪਿੱਛੇ ਨੂੰ ਠੀਕ ਹੈ ਕੰਮ।
ਹਾਂ ਹਾਂ
ਪਤਾ ਨਹੀਂ ਕਿਉਂ ਕਿਸੇ ਨੂੰ ਤਾਂ ਬਹੁਤ ਭਾਉਂਦੀ ਹੈ। ਸਾਡੇ ਉੱਥੇ ਆਪਦੇ ਕਈ ਮੁੰਡੇ ਮਿਲਦੇ ਆ, ਉਹਨਾਂ ਨੂੰ ਤਾਂ ਬਹੁਤ ਭਾਉਂਦੀ ਆ ਵੀ ਅਸੀਂ ਯਾਰ ਕਦੇ ਨਹੀਂ ਜਾਣਾ। ਪਰ ਯਾਰ ਇੱਥੇ ਵਰਗਾ ਭਾਜੀ ਕਿੱਥੇ ਸਵਾਦ ਹੈ? ਜਾਂ ਤਾਂ ਸਾਨੂੰ ਹੀ ਭੁਲੇਖਾ ਤੇ ਜਾਂ ਫਿਰ ਬਾਕੀ ਸਾਰਿਆਂ ਨੂੰ ਭੁਲੇਖਾ।
ਬਿਲਕੁਲ ਬਿਲਕੁਲ। ਅੱਛਾ, ਤੁਹਾਡੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਇੱਕ ਵੱਡੇ ਅਹੁਦੇ ਦੇ ਉੱਤੇ ਉਹਨਾਂ ਨੇ ਸੇਵਾਵਾਂ ਦਿੱਤੀਆਂ ਨੇ। ਆਹ ਕਾਰਨ ਤਾਂ ਨਹੀਂ ਸੀਗਾ ਵੀ ਕੋਈ ਨਹੀਂ, ਫਾਦਰ ਸਾਹਿਬ ਦਾ ਵਧੀਆ ਰੁਤਬਾ ਹੈਗਾ ਉੱਥੇ ਤੇ ਚੱਲਦੇ ਇੰਡੀਆ, ਅਸੀਂ ਕੀ ਕਰਨਾ, ਜਾਂ ਫਿਰ ਆਪਣਾ ਪਲਾਨ ਸੀਗਾ, ਇਹ ਅੱਡ ਸੀਗੀ ਚੀਜ਼ ਸਾਰੀ?
ਵੀਰੇ, ਜਿੰਨਾ ਚਿਰ ਵੀ ਫਾਦਰ ਸਾਹਿਬ ਜੌਬ ਦੇ ਉੱਤੇ ਰਹੇ ਆ, ਵੱਖ-ਵੱਖ ਅਹੁਦਿਆਂ ਤੇ ਰਹੇ ਆ, ਅਸੀਂ ਆਲਰੇਡੀ ਇੰਨੇ ਗਰਾਊਂਡਡ ਸੀਗੇ, ਸਾਨੂੰ ਇੱਕ ਤਾਂ ਸਾਡੇ ਫਾਦਰ ਵੱਲੋਂ ਇਹ ਸਖਤ ਹਦਾਇਤ ਸੀ ਕਿ ਅਸੀਂ ਵੱਡੇ ਹੋ ਗਏ ਵੀ ਕਾਕਾ ਜੀ, ਮੈਂ ਤੁਹਾਡੇ ਕੰਮ ਵਿੱਚ ਕਦੀ ਨਹੀਂ ਬੋਲਿਆ ਤੇ ਤੁਸੀਂ ਮੇਰੇ ਕੰਮ ਵਿੱਚ ਵੀ ਕਦੀ ਇੰਟਰਫੇਅਰ ਨਹੀਂ ਕਰਨਾ।
ਜੀ। ਜੀ। ਠੀਕ ਹੈ।
ਉਦੋਂ ਦੀ ਵੀ ਤੁਸੀਂ ਕਿਤੇ ਕਾਲ ਡਿਟੇਲ ਵੀ ਕੋਈ ਕਢਾ ਕੇ ਵੇਖ ਲੈਣਾ, ਪਤਾ ਲੱਗੂਗਾ ਵੀ ਸਾਡਾ ਪਿਓ ਸਾਡੇ ਨਾਲ ਕਿਸੇ 6-6 ਦਿਨ ਗੱਲ ਨਹੀਂ ਕਰਦੇ ਸੀ, ਕਿਉਂਕਿ ਔਨ ਡਿਊਟੀ ਸੀ।
ਹਾਂ।
ਕਈ ਵਾਰੀ ਲੋਕ ਆ ਵੀ ਜਾਂਦੇ ਸੀ ਘਰੇ, ਭਾਈ ਜੀ ਉਹਨਾਂ ਨੂੰ ਕਹਿ ਦਿਓ। ਮੈਂ ਕਹਿੰਦਾ ਵੀਰੇ ਵੀ ਮੇਰੇ ਤੋਂ ਕਹਾਉਣ ਨਾਲੋਂ ਚੰਗਾ ਤਾਂ ਇਹ ਆ ਵੀ ਤੁਸੀਂ ਉਹਨਾਂ ਨੂੰ ਸਿੱਧੇ ਮਿਲ ਲਓ, ਵੀ ਮੇਰੇ ਫੋਨ ਦਾ ਅਸਰ ਪੁੱਠਾ ਪਊਗਾ। ਉਹਨਾਂ ਨੇ ਕਰਨਾ ਉਹੀ ਹੈ ਜੋ ਬਿਲਕੁਲ ਸਹੀ ਹੋਇਆ।
ਹਾਂ ਹਾਂ
ਤੋ ਵੀਰੇ ਉਹਨਾਂ ਵੱਲੋਂ ਤਾਂ ਪਹਿਲੇ ਹੀ ਸਖਤ ਹਦਾਇਤ ਸੀ ਵੀ ਯਾਰ ਤੁਸੀਂ ਮੇਰੇ ਕੰਮ 'ਚ ਬੋਲਣਾ ਨਹੀਂ।
ਜੀ ਜੀ ਜੀ।
ਦੂਸਰੇ ਦੇ ਵੀਰੇ ਕੁਛ ਸਾਡੇ ਵੀ ਮੇਰਾ ਕੰਮ ਪੋਲੀਟੀਕਲ ਹੋ ਗਿਆ, ਫਿਰ ਸਾਡੀ ਵੈਸੇ ਹੀ ਦੂਰੀ ਪੈ ਗਈ ਗੱਲਬਾਤ ਦੀ, ਕਿ ਉਹ ਇੱਕ ਬੰਦੇ ਨੇ ਉਹਨਾਂ ਨਾਲ ਲੜਨਾ ਹੈ, ਇੱਕ ਬੰਦੇ ਨੇ ਸਾਨੂੰ ਚੱਕ ਕੇ ਪਰੇ ਬਿਠਾਉਣਾ। ਉਹ ਸਾਡਾ ਤਾਲਮੇਲ ਐਂ ਹੀ ਰਿਹਾ।
ਇਦਾਂ ਹੀ ਰਿਹਾ। ਉਹ ਤੁਸੀਂ SYO ਦੇ ਵਿੱਚ ਵੀ ਬਤੌਰ ਪ੍ਰਧਾਨ ਰਹੇ ਹੋ?
ਹਾਂਜੀ ਬਈ, ਮੈਂ ਇੱਕ ਸਾਲ ਜ਼ਿਲ੍ਹਾ ਪ੍ਰਧਾਨ ਰਿਹਾ SYO ਦੇ ਵਿੱਚ ਤੇ ਤਿੰਨ ਵਾਰ ਲਗਾਤਾਰ ਜ਼ੋਨ ਦਾ ਪ੍ਰਧਾਨ ਰਿਹਾ ਦੁਆਬੇ ਦਾ, ਜਿਹਦੇ ਵਿੱਚ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ ਆਉਂਦੇ ਆ, ਹੁਣ ਦਾ ਇਹ ਬੰਗਾ ਨਵਾਂ ਸ਼ਹਿਰ।
ਠੀਕ ਹੈ।
ਤੇ 21 ਦੇ ਵਿੱਚ ਫਿਰ ਮੈਂ ਪਾਰਟੀ ਨੂੰ ਫਤਿਹ ਬੁਲਾ ਕੇ ਤੇ ਫਿਰ ਮੈਂ BJP join ਕਰ ਲਈ ਸੀ 22 ਦੇ ਸ਼ੁਰੂਆਤ ਦੇ ਵਿੱਚ, 21 ਐਂਡ ਵਿੱਚ, 22 ਸ਼ੁਰੂ ਦੇ ਵਿੱਚ।
ਤੁਸੀਂ ਖੇਤੀ ਕਰਦੇ ਹੋ, ਖੇਤੀ ਵਾਲੇ ਤਾਂ BJP ਦੇ ਨਾਲ ਹਮੇਸ਼ਾ ਰੌਲਾ ਰਹਿੰਦਾ।
ਬਾਈ ਜੀ ਇਦਾਂ ਸੀਗਾ ਕਿ ਜਦੋਂ ਆਪਾਂ ਪੜ੍ਹੇ ਲਿਖੇ ਆ, ਜੇ ਆਪਾਂ ਪੜ੍ਹੇ ਲਿਖੇ ਮੁੰਡੇ ਅੱਗੇ ਪੋਲਿਟਿਕਸ ਨਹੀਂ ਨਾ ਕਰਾਂਗੇ, ਫਿਰ ਸਾਰੀ ਦਿਹਾੜੀ ਉਹਨਾਂ ਲੋਕਾਂ ਨੂੰ ਗਾਲਾਂ ਕੱਢਾਂਗੇ ਜਿਨ੍ਹਾਂ ਨੇ ਸਾਡਾ ਸਵਾਰਿਆ ਕੁਝ।
ਬਿਲਕੁਲ ਬਿਲਕੁਲ ਸਹੀ ਗੱਲ।
ਆਪਾਂ ਇਹ ਗੱਲਾਂ ਕਰਨ ਲੱਗ ਜਾਈਏ, ਫਿਰ ਆਪਣੀ ਸਾਰੀ ਦਿਹਾੜੀ ਇਹਨਾਂ ਚੀਜ਼ਾਂ ਤੇ ਨਿਕਲ ਸਕਦੀ।
ਹਾਂ ਹਾਂ ਹਾਂ।
ਬਹੁਤ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਲੀਡਰਾਂ ਨੂੰ ਕਰਨੀਆਂ ਚਾਹੀਦੀਆਂ ਸੀ, ਉਹਨਾਂ ਨੇ ਕਰੀਆਂ ਨਹੀਂ। ਅਕਾਲੀ ਦਲ ਤੋਂ ਫਤਿਹ ਬੁਲਾਉਣਾ ਮਜਬੂਰੀ ਸੀ। ਸਾਡੇ ਚਾਚੀ ਨਾਨੀ ਬੀਬੀ ਜੋਤ ਜੀ, ਉਹਨਾਂ ਨੇ ਵੀ ਫਤਿਹ ਬੁਲਾਈ, ਹਲਕਾ ਸ਼ਾਮ 84 ਤੋਂ MLA ਰਹੇ।
ਜੀ।
ਜਦੋਂ ਆਪਾਂ ਕੰਮ ਕਰਦਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਆਪਾਂ ਜੋ ਤੁਹਾਨੂੰ ਸੁਝਾਅ ਦੇ ਰਹੇ ਹਾਂ ਤੁਸੀਂ ਉਹਦੇ ਤੇ ਅਮਲ ਨਹੀਂ ਕਰਦੇ, ਫਿਰ ਸਾਡੇ ਕੋਲ ਹੋਰ ਕੋਈ ਰਾਹ ਨਹੀਂ ਬਚ ਜਾਂਦਾ।
ਹੂੰ ਹੂੰ ਹੂੰ
ਲੋਕ ਕਈ ਵਾਰੀ ਕਹਿ ਦਿੰਦੇ ਆ ਜੀ ਹੁਣ ਤੁਸੀਂ ਇੰਨੇ ਸਾਲਾਂ ਬਾਅਦ ਕਿਉਂ ਬੋਲਦੇ ਹੋ, ਜਦੋਂ ਤੁਹਾਡੇ ਅਹੁਦੇ ਸੀ ਉਦੋਂ ਕਿਉਂ ਨਹੀਂ ਬੋਲਦੇ? ਆਪਾਂ ਵੀਰੇ ਪਰਿਵਾਰ ਦੇ ਵਿੱਚ ਵੀ ਹੈ ਨਾ, ਮੈਂ ਤੁਹਾਡੇ ਨਾਲ ਅੱਜ ਕੋਈ ਮੇਰਾ ਰੋਸਾ ਹੈ, ਉਹ ਰੋਸਾ ਚੱਲਦਾ ਚੱਲਦਾ ਸਾਲ ਡੇਢ 2 ਸਾਲ ਲਾਉਂਦਾ ਹੈ, ਤੁਹਾਡੇ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਨਾ, ਆਪਾਂ ਕਦੀ ਮਾਂ ਨੂੰ ਕਹਿੰਦੇ ਆ, ਕਦੀ ਘਰ ਵਾਲੀ ਨੂੰ ਕਹਿੰਦੇ ਆ, ਕਦੀ ਵੱਡੇ ਭਾਈ ਨੂੰ ਕਹਿੰਦੇ ਆ, ਪਿਓ ਤੱਕ ਜਾਂਦੇ ਜਾਂਦੇ ਨਾ ਚੀਜ਼ਾਂ ਸਮਾਂ ਲਾ ਦਿੰਦੀਆਂ। ਐਵੇਂ ਪਾਰਟੀ ਹੈ। ਅਸੀਂ ਗੱਲ ਛੇੜਦੇ ਆ, ਉਹ ਮਹੀਨਾ ਪਾ ਦਿੰਦੀ ਹੈ, ਫਿਰ ਕੋਈ ਕਿਸੇ ਨਾਲ ਗੱਲ ਕਰਦੇ ਆ, ਉਹ 2 ਮਹੀਨੇ ਪਾ ਦਿੰਦੀ ਹੈ। ਪਹੁੰਚਦੇ ਪਹੁੰਚਦੇ ਗੱਲ ਮੁੱਕੀਏ ਤੱਕ ਸਮਾਂ ਲਾਉਂਦੀ, ਜਦ ਤੱਕ ਤੁਹਾਡਾ ਆਪਦਾ ਮਨ ਭਰ ਜਾਂਦਾ।
ਆਪਦਾ ਮਨ।
ਤੇ ਕੋਈ ਬੰਦਾ ਇੰਸਟੈਂਟਲੀ ਨਾ ਤਾਂ ਪਰਿਵਾਰ 'ਚ ਹੀ ਬੋਲ ਸਕਦਾ, ਨਾ ਹੀ ਕਿਸੇ ਪਾਰਟੀ ਲੈਵਲ ਤੇ ਬੋਲ ਸਕਦਾ, ਗੱਲ ਕਰਦੇ ਸਮਾਂ ਲੱਗਦਾ।
ਲੱਗ ਜਾਂਦਾ।
ਤੇ ਜਦੋਂ ਵੀਰੇ ਇਹਨਾਂ ਨੂੰ ਛੱਡਿਆ, ਫਿਰ 15-20 ਦਿਨ ਵੇਟ ਕੀਤੀ, ਸੋਚਿਆ ਕਿ ਕੀ ਕਰਿਆ ਜਾਵੇ, ਕਿਸ ਪਾਰਟੀ ਜਾਇਆ ਜਾਵੇ। ਜਦੋਂ ਆਪਾਂ ਸਾਰਿਆਂ ਨੂੰ ਤੱਕੜੀ ਵਿੱਚ ਤੋਲਦੇ ਸੀ ਤਾਂ ਫਿਰ ਇੱਕੋ ਹੀ ਪਾਰਟੀ ਦਿਖਦੀ ਜਿਹਨੇ ਘੱਟ ਤੋਂ ਘੱਟ ਸਿੱਖਾਂ ਲਈ ਕੁਝ ਮਾੜਾ ਨਹੀਂ ਕਰਿਆ। ਹਾਂ, ਗਲਤੀਆਂ ਤਾਂ ਬਾਈ ਆਪਾਂ ਇਨਸਾਨ ਆ, ਸਾਰਿਆਂ ਤੋਂ ਹੀ ਹੁੰਦੀਆਂ।
ਹੂੰ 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 ਹਾਂ ਹਾਂ
ਉਹ ਹੋ ਗਈਆਂ ਹੋਣਗੀਆਂ, ਆਪਾਂ ਇਸ ਗੱਲ ਤੋਂ ਤਾਂ ਮੁਨਕਰ ਨਹੀਂ, ਪਰ ਬਹੁਤੀਆਂ ਚੀਜ਼ਾਂ ਇਦਾਂ ਦੀਆਂ ਜਿਹੜੀਆਂ ਕਦੀ ਕਿਸੇ ਨੇ ਕਰੀਆਂ ਨਹੀਂ ਸੀ।
ਹਾਂ ਹਾਂ
ਇਹ ਤਤਕਾਲ ਪ੍ਰਭਾਵ।
ਆਪਾਂ ਪੋਲੀਟੀਕਲੀ ਨਾ ਇੱਕ ਵੱਖਰਾ ਸੈਗਮੈਂਟ ਰੱਖ ਲਾਂਗੇ। ਅੱਜ ਮੇਰਾ ਫੋਕਸ ਤੁਹਾਡੇ ਉੱਤੇ ਹੈ, ਤੁਹਾਡੀ ਲਾਈਫ ਦੇ ਉੱਤੇ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ ਸੀਗਾ, ਸ਼ੌਂਕ ਕੀ ਕੀ ਹੈਗੇ ਨੇ ਖੇਤੀ ਦੇ ਨਾਲ ਨਾਲ?
ਉਹ ਰੱਖ ਲਾਂਗੇ ਬਾਅਦ ਵਿੱਚ।
ਖੇਤੀ ਤਾਂ ਇੱਕ ਸ਼ੌਂਕ ਤੁਹਾਡਾ ਹੋ ਗਿਆ, ਜੱਦੀ ਪੁਸ਼ਤੀ ਆ ਗਿਆ ਤੁਹਾਡੇ ਕੋਲ, ਇਹਦੇ ਨਾਲ ਨਾਲ ਕੀ ਕੀ ਸ਼ੌਂਕ ਹੈਗੇ ਨੇ ਤੁਹਾਡੇ?
ਸ਼ੌਂਕ ਬਾਈ ਘੋੜੀ ਦਾ।
ਅੱਛਾ।
ਘੋੜੀਆਂ ਹੋਣ ਘੁੰਮਦੀਆਂ, ਬੰਦਾ ਵਿੱਚ ਘੁੰਮਦਾ ਰਵੇ।
ਅੱਛਾ।
ਖੇਤੀਬਾੜੀ ਦਾ, ਬਸ ਐ ਸਾਰਿਆਂ ਦੇ ਨਾਲ ਜੁੰਡਲੀ ਲਾ ਕੇ ਬੈਠਣ ਦਾ। ਕੋਈ ਇਹਦਾ ਬੱਚੇ ਖੇਡਦੇ, ਉਹਨਾਂ ਨਾਲ ਕ੍ਰਿਕਟ ਖੇਡ ਲਈ।
ਠੀਕ ਹੈ।
ਕਦੀ ਇੱਥੇ ਵਾਲੀਬਾਲ ਦਾ ਨੈਟ ਲਾਇਆ, ਵਾਲੀਬਾਲ ਖੇਡ ਲਿਆ, ਕਦੀ ਆਹ ਖੇਡ ਲਿਆ।
ਪਰਿਵਾਰ ਲਈ ਵੀ ਸਮਾਂ ਪੂਰਾ ਪ੍ਰੋਪਰ ਕੱਢਦੇ ਹੋ?
ਪੂਰਾ ਭਾਜੀ। ਸ਼ਾਮ ਦਾ ਵੇਲਾ ਕੋਸ਼ਿਸ਼ ਹੁੰਦੀ ਹੈ ਵੀ ਸ਼ਾਮ ਨੂੰ 6-7 ਵਜੇ ਤੋਂ ਬਾਅਦ ਕਿਤੇ ਵੀ ਬਾਹਰ ਨਾ ਜਾਇਆ ਜਾਵੇ।
ਠੀਕ ਹੈ।
ਕਾਰਨ ਵੱਡਾ ਭਾਈ ਵੀ ਬਾਹਰ ਰਹਿੰਦਾ ਜ਼ਿਆਦਾ, ਫਾਦਰ ਸਾਹਿਬ ਵੀ ਬਿਜ਼ੀ, ਹੁਣ ਥੋੜੇ ਫ੍ਰੀ ਹੋਏ ਆ।
ਜੀ। ਜੀ।
ਤੇ ਇੱਕ ਬੰਦਾ ਘੱਟ ਤੋਂ ਘੱਟ ਘਰ ਵਿੱਚ ਚਾਹੀਦਾ ਜਿਨ੍ਹਾਂ ਨੂੰ ਉਹ ਦੇਖ ਸਕਣ, ਜਿਨ੍ਹਾਂ ਨੂੰ ਉਹ ਫਿਕਰ ਕਰ ਸਕਣ ਯਾਰ ਵੀ ਇਹ ਸਾਡੇ ਸਿਰ ਤੇ ਹੈਗਾ।
ਬਿਲਕੁਲ। ਜੀ ਜੀ
ਜੇ ਆਪਾਂ ਸਾਰੇ ਭਾਈ ਸਿਰਫ ਕਮਾਈ ਕਰਕੇ ਬਾਹਰ ਭੱਜੇ ਰਵਾਂਗੇ, ਫਿਰ ਬੱਚਿਆਂ ਦਾ ਪਾਲਣ ਪੋਸ਼ਣ ਬੜਾ ਮੁਸ਼ਕਲ ਹੈ।
ਫਿਰ ਉਹ ਪਿੱਛੇ ਪਰਿਵਾਰ ਦਾ ਵੀ ਨਹੀਂ ਚੱਲਦਾ। ਆਪਾਂ ਘੋੜੀਆਂ ਵਾਲਾ ਤੁਹਾਡੇ ਦੇਖਣਾ ਚਾਹਾਂਗੇ ਭਾਜੀ, ਕਿੱਥੇ ਹੈਗੀਆਂ ਨੇ।
ਆ ਜਾਓ, ਆ ਜਾਓ।
ਆਪਾਂ ਤਾਂ ਬਾਈ ਦੇ ਨਾਲ ਚੱਲਦੇ ਹਾਂ, ਜਿੱਥੇ ਬਾਈ ਨੇ ਘੋੜੀਆਂ ਰੱਖੀਆਂ, ਉਹ ਵੀ ਜ਼ਰੂਰ ਜਾ ਕੇ ਤਸਵੀਰਾਂ ਵੀ ਦਿਖਾਉਂਦੇ ਹਾਂ ਔਰ ਬਾਈ ਤੋਂ ਪੁੱਛਦੇ ਹਾਂ ਫਿਰ ਉਹਦੇ ਬਾਰੇ ਵੀ ਕਿਵੇਂ ਸਾਂਭ ਸੰਭਾਲ ਕਰਦੇ ਨੇ। ਤਾਂ ਅੰਮ੍ਰਿਤ ਬਾਈ ਨੇ ਘੋੜੀ ਵੀ ਰੱਖੀ ਹੈ, ਇਹ ਵੀ ਸ਼ੌਂਕ ਪੂਰਾ ਕਰਦੇ ਆ ਨਾਲ, ਤਾਂ ਇਹਦੇ ਬਾਰੇ ਵੀ ਗੱਲਬਾਤ ਕਰਦੇ ਆ। ਅੱਛਾ ਬਾਈ ਜੀ, ਇਹ ਫਿਰ ਕਿੰਨੀ ਦੇਰ ਹੋ ਗਈ ਰੱਖੀ ਨੂੰ ਜੀ ਇਹਨੂੰ?
ਇਹ ਵੀਰੇ ਲਿਆਂਦੀ ਸੀ ਮੈਂ 2015 ਦੇ ਵਿੱਚ, ਇਹ 15 ਕਹਿਤਾ, 2019 ਦੇ ਵਿੱਚ।
ਅੱਛਾ ਜੀ। ਇਹ ਕਿਹੜੀ ਭਾਜੀ ਬਰੀਡ ਹੈ?
2019 ਦੇ ਵਿੱਚ। ਇਹ ਵੀਰੇ ਹੈਗੀ ਆ ਇੰਗਲਿਸ਼ ਥੋਰੋ ਬਰੀਡ।
ਅੱਛਾ ਜੀ।
ਇਹ ਲਿਆਂਦੀ ਸੀ ਮੈਂ ਕਲਕੱਤੇ ਦੇ ਰੇਸ ਕੋਰਸ ਦੇ ਵਿੱਚੋਂ।
ਅੱਛਾ।
ਉੱਥੇ ਇਹਦਾ ਰੇਸ ਕੋਰਸ ਦਾ ਨਾਮ ਸੀ ਹੂ ਡੇਅਰਸ ਵਿਨ।
ਅੱਛਾ ਜੀ।
ਉੱਥੇ ਤਿੰਨ ਚਾਰ ਦੌੜਾਂ ਜਿੱਤੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ ਵੀ ਇਹ ਵਿਕਰੀ ਤੇ ਹੈਗੀ ਹੈ।
ਅੱਛਾ ਜੀ।
ਤੇ ਫਿਰ ਬਸ ਵੀਰੇ ਲੈ ਆਂਦੀ ਕਲਕੱਤਿਓਂ ਇਹ।
ਇਹ ਕਿੰਨੇ ਦੀ ਸੀਗੀ ਬਾਈ ਲਿਆਂਦੀ ਉਦੋਂ?
ਹੁਣ ਇਹ ਸ਼ੋਭਾ ਵਧਾ ਰਹੀ ਹੈ। ਇਹ ਬਾਈ ਮੈਨੂੰ ਉਸ ਵੇਲੇ ਟਰਾਂਸਪੋਰਟੇਸ਼ਨ ਪਾ ਕੇ 3.5 4 ਲੱਖ ਦੀ ਪਈ ਸੀਗੀ ਜੀ।
ਅੱਛਾ ਜੀ।
ਹਾਂਜੀ।
ਹੁਣ ਫਿਰ ਇੱਥੇ ਸੈਰ ਸੂਰ ਕਰਦੇ ਹੋ ਫਿਰ?
ਕਦੇ ਕਦਾਈ ਵੀਰੇ, ਬੱਚੇ ਚੜ੍ਹਦੇ ਜ਼ਿਆਦਾ।
ਅੱਛਾ ਜੀ।
ਮੈਂ ਘੱਟ ਟਾਈਮ ਮਿਲਦਾ, ਮੈਂ ਤਾਂ ਦੋ ਕੁ ਵਾਰੀ ਡਿੱਗਿਆ।
ਅੱਛਾ ਜੀ।
ਉਸ ਤੋਂ ਬਾਅਦ ਮੇਰਾ ਹੌਸਲਾ ਜੇ ਪਿਆ ਨਹੀਂ, ਹਲੇ ਤਾਜ਼ਾ ਤਾਜ਼ਾ ਡਿੱਗਿਆ।
ਅੱਛਾ ਅੱਛਾ ਜੀ,
ਹਾਂ, ਉਦਾਂ ਵੀਰੇ ਪਾਈ ਦੀ ਹੈ ਇਕੱਠੀ। ਹਜੇ ਮੌਸਮ ਥੋੜਾ ਗਰਮੀ ਦਾ, ਹਜੇ ਸਹੀ ਸਮਾਂ ਨਹੀਂ ਹੈਗਾ।
ਠੀਕ
ਥੋੜਾ ਮੌਸਮ ਠੰਡਾ ਹੋ ਜਾਏ, ਫਿਰ ਉਸ ਤੋਂ ਬਾਅਦ 5-6 ਮਹੀਨੇ ਜਿਹੜੇ ਅਗਲੇ ਹੁੰਦੇ ਆ, ਉਹ ਸਾਰੇ ਇਹਦੇ ਉੱਤੇ।
ਕਾਠੀ ਪਾਉਣ ਵਾਲੀ ਹੈ। ਹਾਂ, ਜੋ ਜਾਨਵਰ ਗਰਮੀ ਕਰਕੇ ਥੋੜਾ ਜਿਹਾ ਬਚਾ ਰੱਖੀਦਾ ਕਾਠੀ ਪਾਉਣ ਤੋਂ, ਜਾਨਵਰ ਹੈ ਬਾਈ ਹੱਫ ਜਾਂਦਾ।
ਠੀਕ ਹੈ, ਠੀਕ ਹੈ। ਮਤਲਬ ਹੁਣ ਆਹ ਥੋੜਾ ਗਰਮੀ ਕਰਕੇ ਵੀ ਰੁਕੇ ਹੋਏ। ਹਾਂ ਹਾਂ।
ਤੇ ਇਸ ਕਰਕੇ ਸਹੀ ਟਾਈਮ ਨਹੀਂਗਾ। ਸਹੀ ਟਾਈਮ ਹੈਗਾ ਜਾਂ ਤਾਂ ਥੋੜਾ ਜਿਹਾ ਈਵਨਿੰਗ ਕਰ ਲਓ, ਜਾਂ ਫਿਰ ਅਰਲੀ ਮਾਰਨਿੰਗ 5:30 ਵਜੇ, ਜਾਂ ਫਿਰ ਗਰਮੀਆਂ ਕੱਢ ਲਓ ਜਿਹੜੇ ਅਗਸਤ ਸਤੰਬਰ, ਫਿਰ ਨਵੰਬਰ ਦਸੰਬਰ ਜਨਵਰੀ ਫਰਵਰੀ ਮਾਰਚ ਅਪ੍ਰੈਲ ਤੱਕ ਤੁਹਾਡੇ ਕੋਲ ਪੂਰਾ ਸਮਾਂ ਹੈ ਘੋੜੀ ਦੇ ਨਾਲ।
ਅੱਛਾ ਜੀ। ਠੀਕ ਹੈ। ਹੂੰ ਹੂੰ।
ਪਰ ਬੱਚੇ ਇੱਥੇ ਕਰਦੇ ਆ ਪ੍ਰੈਕਟਿਸ ਰੋਜ਼, ਉਹਨਾਂ ਦਾ ਭਾਈ ਭਾਰ ਹਲਕਾ ਹੁੰਦਾ, ਉਹ ਕਰ ਸਕਦੇ ਆ ਤੇ ਇਹਨਾਂ ਘੋੜੀ ਹਫਦੀ ਨਹੀਂ ਹੈਗੀ।
ਅੱਛਾ ਜੀ। ਹਾਂ ਹਾਂ ਹਾਂ। ਠੀਕ ਹੈ, ਠੀਕ ਹੈ। ਅੱਛਾ ਜੀ। ਅੱਛਾ ਬਾਈ ਜੀ, ਬੜਾ ਬੜਾ ਸ਼ਾਨਦਾਰ ਉਹਦੀ ਦੇਖਣ ਨੂੰ ਬੜਾ ਸੋਹਣੀ ਲੱਗ ਰਹੀ ਹੈ।
ਬਹੁਤ ਪਿਆਰਾ ਬੱਚਾ ਵੀਰੇ ਇਹ ਤਾਂ।
ਅੱਛਾ ਬਾਈ, ਫਿਰ ਜਿਵੇਂ ਹੁਣ ਇੱਥੇ ਤਾਂ ਗਰਮੀ ਬੜੀ ਹੈ, ਤੁਸੀਂ ਇੰਗਲੈਂਡ ਤੋਂ ਪੜ੍ਹ ਕੇ ਆਏ ਹੋ ਤੇ ਟਰੈਕਟਰ ਟਰੂਕਟਰ ਫਿਰ ਵਾਹੁੰਦੇ ਹੋ ਨਾਲ ਆਪ ਵੀਰਾਂ ਦੇ ਸਾਰਾ?
ਹਾਂ ਹਾਂ ਵੀਰੇ ਬਿਲਕੁਲ, ਪੂਰੀ ਤੁਹਾਨੂੰ ਕਰੀਦਾ ਮਾਹੌਲ, ਮਤਲਬ ਐ ਨਹੀਂ ਵੀ ਜੇ ਮਹੀਨਾ ਵਾਹੀ ਹੁੰਦੀ ਹੈ ਤਾਂ ਮਹੀਨਾ ਤਾਂ ਨਹੀਂ ਦਿੱਤਾ ਜਾ ਸਕਦਾ, ਵਿੱਚ 5-7 ਦਿਨ ਜਾ ਕੇ ਆਪਦਾ ਜੋ ਵੀ ਕੰਮਕਾਰ ਹੁੰਦਾ ਉਹ ਕਰੀਦਾ, ਦੇਖੀਦਾ।
ਹਾਂ ਹਾਂ। ਜੀ ਜੀ ਜੀ। ਅੱਛਾ।
ਤੇ ਨਾਲੇ ਆਪਣਾ ਜਰਾ ਜ਼ਮੀਨ ਨਾਲ ਬੰਦਾ ਜੁੜਿਆ ਰਹਿੰਦਾ, ਕੋਈ ਕਿਸੇ ਵੇਲੇ ਹੰਕਾਰ ਆ ਜਾਏ ਫਿਰ ਬੰਦੇ ਦਾ ਭੁੰਜੇ ਉਤਰਦਾ ਰਹਿੰਦਾ ਨਾਲੋਂ ਨਾਲ।
ਹਾਂ, ਬਿਲਕੁਲ ਬਿਲਕੁਲ ਸਹੀ ਹੈ। ਤੇ ਪਰਿਵਾਰ ਦਾ ਜਦੋਂ ਵਾਪਸੀ ਦੀ ਤਿਆਰੀ ਸੀ, ਉਦੋਂ ਰਿਐਕਸ਼ਨ ਉਹ ਤਾਂ ਮੈਨੂੰ ਲੱਗਦਾ ਸੁਭਾਵਿਕ ਤੌਰ ਤੇ ਪੋਜ਼ਿਟਿਵ ਹੀ ਹੋਊਗਾ ਵੀ ਆ ਜਾ, ਕੋਈ ਗੱਲ ਨਹੀਂ।
ਵੀਰੇ ਮੈਂ ਤਾਂ ਉਹਨਾਂ ਨੂੰ ਕਿਤੇ ਇਹ ਕਹਿ ਦਿੰਦਾ ਨਾ ਜੀ ਮੈਂ ਇੱਕ ਦਿਨ ਰੁਕ ਜਾ, ਉਹਨਾਂ ਕਹਿਣਾ ਨਹੀਂ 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 ਨਹੀਂ, ਤੂੰ ਵਾਪਸ ਆ ਜਾ, ਤੂੰ ਕੀ ਕਰਨਾ ਉੱਥੇ, ਇੱਥੇ ਇੰਨਾ ਕੁਛ ਹੈ।
ਹਾਂ ਹਾਂ। ਅੱਛਾ ਜੀ। ਹਾਂ ਹਾਂ।
ਇੱਕ ਵੀਰੇ ਨਾਲੇ ਵੱਡੀ ਚੀਜ਼ ਇਹ ਸੀ ਵੀ ਸਾਡੇ ਦਾਦਾ ਜੀ ਸਾਰਾ ਬਾਹਰਲਾ ਵਪਾਰ ਵੇਖਦੇ ਸੀ, ਉਹ ਜਦੋਂ ਪੂਰੇ ਹੋ ਗਏ ਉਸ ਤੋਂ ਬਾਅਦ ਫਿਰ ਆਉਣਾ ਜ਼ਰੂਰੀ ਸੀਗਾ ਵੀ ਨਹੀਂ ਤਾਂ ਅੱਗਾ ਦੌੜ ਪਿੱਛਾ ਚੌੜ ਵਾਲੀ ਕਹਾਵਤ ਹੈ, ਉਹ ਸਾਡੇ ਤੇ ਲਾਗੂ ਹੋਣੀ ਸੀ ਵੀ ਅਗਲਾ ਆਪਾਂ ਬਣਾਈ ਜਾਂਦੇ ਆ, ਜਿਹੜਾ ਪਿਛਲਾ ਬਣਿਆ ਉਹਨੂੰ ਸਾਰਾ ਖਰਾਬ ਕਰ ਲਈਏ।
ਠੀਕ ਹੈ। ਹੂੰ। ਜੀ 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 ਜੀ। ਜੀ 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 ਜੀ। ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਤੇ ਇਸ ਕਰਕੇ ਪਿੱਛੇ ਆਉਣਾ ਹੀ ਸਹੀ ਸੀਗਾ, ਸਹੀ ਫੈਸਲਾ ਵੀ ਇਹੀ ਸੀਗਾ।
ਠੀਕ ਹੈ। ਇਹ ਫਿਰ 20 80 ਕਿੱਲੇ ਦੀ ਤੁਸੀਂ ਕਰਦੇ ਹੋ ਤਾਂ ਬਾਈ ਫਿਰ ਕਿੰਨੇ ਟਰੈਕਟਰ ਵਗਦੇ ਆ ਤੁਹਾਡੇ?
ਬਾਈ 4-5 ਟਰੈਕਟਰ ਵਗਦੇ, 6, 2 ਮਹਿੰਦਰਾ ਤੇ 2 ਡੂਚ ਫਾਇਰ, 2 ਜੌਂਡੀਅਰ।
ਅੱਛਾ ਜੀ। ਅੱਛਾ ਜੀ। ਹਾਂ, ਦੋ ਜੌਂਡੀਅਰ ਹੈ।
ਹਾਂਜੀ ਵੀਰੇ।
ਤਾਂ ਬੜਾ ਬਾਈ ਚੰਗਾ ਲੱਗਾ, ਔਰ ਮੈਨੂੰ ਲੱਗਦਾ ਰਿਵਰਸ ਮਾਈਗ੍ਰੇਸ਼ਨ ਦਾ ਜਿਹੜਾ ਅੱਜ ਕੱਲ੍ਹ ਦੌਰ ਚੱਲ ਰਿਹਾ, ਮੈਨੂੰ ਲੱਗਦਾ ਚੱਲਣਾ ਚਾਹੀਦਾ ਵੀ ਹੈ। ਪੰਜਾਬ 'ਚ ਘਰ ਖਾਲੀ ਹੋ ਗਏ ਨੇ।
ਵੀਰੇ ਬਹੁਤ ਬਹੁਤ ਜ਼ਰੂਰੀ ਹੈ ਵੀਰੇ, ਘਰ ਖਾਲੀ ਹੋ ਗਏ। ਅੱਗੇ NRI ਆਉਂਦੇ ਸੀ, ਇੱਥੇ ਪੈਸੇ ਲਾਉਂਦੇ ਸੀ, ਹੁਣ ਆਪਾਂ NRI ਨੂੰ ਮਿਲਦੇ ਆਉਂਦਾ ਜੀ ਮੈਂ ਬਾਹਰ ਹੀ ਲੈ ਕੇ ਜਾਣਾ, ਮੁੰਡਾ ਬਾਹਰ ਭੇਜਦਾ।
ਹਾਂ। ਹੂੰ। ਹਾਂ।
ਬਹੁਤ ਪੁਲਿਸ ਵਾਲੇ ਮੇਰੇ ਨੋਨ ਆ, ਬੱਚੇ ਬਾਹਰ ਭੇਜਤੇ ਆਪਦੀ ਨੌਕਰੀ ਤੋਂ ਬਾਅਦ ਸਿੱਧਾ ਬਾਹਰ।
ਹੂੰ। ਜੀ।
ਵੀਰੇ ਇੱਥੇ ਰਹੋ, ਇੱਥੇ ਆਵੋ, ਇੱਥੇ ਬਹੁਤ ਕੁਛ ਜੇ ਕਰਨ ਵਾਲਾ ਆ।
ਹੂੰ।
ਜੇ ਆਪਾਂ ਯੰਗ ਬਲੱਡ ਜਿਹੜੇ ਬਾਹਰ ਹੁਣ ਪੜਨ ਜਾ ਰਹੇ ਆ, ਜੇ ਆਪਾਂ ਕੁਛ ਨਾ ਕੀਤਾ ਫਿਰ ਤਾਂ ਕਿਸੇ ਨੇ ਕੁਛ ਨਹੀਂ ਬਾਈ ਕਰਨਾ।
ਹਾਂ, ਫਿਰ ਤਾਂ ਅਗਲੀ ਪੀੜ੍ਹੀ ਤਾਂ ਵੈਸੇ ਨਹੀਂ ਕਰ ਸਕਦੀ।
ਆਪਾਂ ਬਾਹਰ ਬੈਠ ਕੇ ਗਾਲਾਂ ਜਿਹਨੂੰ ਮਰਜ਼ੀ ਕੱਢੀ ਜਾਈਏ, ਫਲਾਹ ਲੀਡਰ ਇਹ ਸੀ, ਧਮਕਾ ਇਹ ਸੀ, ਉਹਨੇ ਆਹ ਨਹੀਂ ਕੀਤਾ, ਉਹਦਾ ਕੋਈ ਫਾਇਦਾ ਨਹੀਂ।
ਹੂੰ। ਹੂੰ।
ਆਪਾਂ ਨੂੰ ਹਰ ਬੰਦੇ ਨੂੰ ਇਨੀਸ਼ੀਏਟ ਆਪ ਹੀ ਕਰਨਾ ਪੈਂਦਾ। ਅਸੀਂ ਵੀ ਕਰਿਆ ਉਦੋਂ, ਕਈ ਕਿਤੇ ਮਨ ਵਿੱਚ ਸਾਡੇ ਵੀ 2-4% ਹੋਊਗਾ ਯਾਰ ਕਿਤੇ ਗਲਤੀ ਤਾਂ ਨਹੀਂ ਕਰਨ ਲੱਗੇ, ਪਰ ਕਾਹਤੋਂ ਆਪਣਾ ਪੰਜਾਬ ਹੈ ਜਿੱਥੇ ਜਿੰਨੇ ਜੰਮਿਆ ਪਾਲਿਆ ਐਡਾ ਕੀਤਾ ਆਪਾਂ, ਉਹ ਸਾਨੂੰ ਕਿਵੇਂ ਡੁੱਬੂਗਾ?
ਹਾਂ। ਹੂੰ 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 ਹੂੰ। ਹਾਂ
ਕੁਛ ਨਾ ਕੁਛ ਤਾਂ ਕਰਾਊਗਾ ਹੀ ਬਈ, ਕੁਛ ਨਾ ਕੋਈ ਐਦਾਂ ਥੋੜੀ ਹੋ ਸਕਦਾ ਵੀ ਅਸੀਂ ਆ ਗਏ ਤਾਂ ਡਿੱਗ ਪਾਂਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਅਗਰ ਪੜ੍ਹੇ ਲਿਖੇ ਆ ਕਿਤੇ ਨੌਕਰੀ ਕਰ ਲਾਂਗੇ, ਕੁਛ ਵੀ ਨਾ ਕਰਾਂਗੇ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਬਾਈ ਵਾਪਸ ਆਉਣਾ ਚਾਹੀਦਾ, ਆਪਣਾ ਬਹੁਤ ਕੁਛ ਇੱਥੇ ਕਰਨ ਵਾਲਾ ਹੈ, ਬਹੁਤ ਚੀਜ਼ਾਂ ਇਦਾਂ ਦੀਆਂ ਅਧੂਰੀਆਂ ਜਿਹੜੀਆਂ ਕਿਸੇ ਨੇ ਨਹੀਂ ਕਰੀਆਂ, ਆਪਾਂ ਨੂੰ ਪਿੰਡਾਂ ਦੇ ਲੈਵਲ ਤੋਂ ਇਨੀਸ਼ੀਏਟ ਕਰਨਾ ਚਾਹੀਦਾ ਤਾਂ ਕਿ ਕੁਛ ਨਾ ਕੁਛ ਬਣੇ।
ਹਾਂ, ਬਿਲਕੁਲ।
ਬਾਹਰ ਆਪਾਂ ਨੂੰ ਕੁਛ ਨਹੀਂ ਦੇਣਾ ਬਈ, ਉੱਥੇ 9 ਤੋਂ 5 ਜਾਣਾ, ਉਸੇ ਸਰਕਲ 'ਚ ਵੱਜ ਜਾਣਾ, ਜਿੱਦਣ ਤੁਸੀਂ ਘਰ ਲੈ ਲਿਆ ਉਦੋਂ ਤੁਸੀਂ ਗਏ, ਫਿਰ ਤੁਸੀਂ 50 ਸਾਲ ਨਾ ਮੁੜੇ।
ਹੂੰ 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 ਹੂੰ। ਹਾਂ
ਇਸ ਕਰਕੇ ਪੜ੍ਹੋ, ਐਜੂਕੇਸ਼ਨ ਲਓ, ਉੱਥੇ ਦੀਆਂ ਚੰਗੀਆਂ ਚੀਜ਼ਾਂ ਸਿੱਖੋ, ਜਿਹੜਾ ਸਾਡੇ ਤੋਂ ਉਹ ਲੋਕ ਕਿਉਂ ਅੱਗੇ ਨੇ, ਇਕੋਨੋਮਿਕਲੀ ਕਿਉਂ ਅੱਗੇ ਨੇ, ਵਾਪਸ ਆ ਜਾਓ ਆਪਣੇ ਦੇਸ਼ 'ਚ, ਉਹਨਾਂ ਨੂੰ ਲਾਗੂ ਕਰੋ, ਇੱਥੇ ਲੋਕਾਂ ਨੂੰ ਰੁਜ਼ਗਾਰ ਦਿਓ ਤੇ ਉਹਨਾਂ ਨਾਲ ਰਹੋ।
ਹਾਂ, ਬਿਲਕੁਲ। ਕੰਮ ਆਉਣ ਵਾਲੀਆਂ ਚੀਜ਼ਾਂ। ਹਾਂ। ਹੂੰ ਹੂੰ। ਇੱਥੇ ਤਾਂ ਲੋਕ ਵੀ ਤੁਹਾਨੂੰ ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਪੜ੍ਹਿਆ ਲਿਖਿਆ ਜ਼ਿਮੀਂਦਾਰ ਹੈ ਸਾਡਾ।
ਆ ਮੇਰੇ ਆਪਣੇ ਭਰਾ ਕਹਿ ਦਿੰਦੇ ਆ ਕਿ ਮੈਂ ਇੱਕ ਦਿਨ ਟਰੈਕਟਰ ਤੇ ਬੈਠਾ, ਮੈਨੂੰ ਕਹਿੰਦੇ ਭਾਜੀ ਆਹ ਕੰਮ ਵਧੀਆ, ਕੈਂਬਰਿਜ ਤੋਂ ਪੜ੍ਹਿਆ ਬੰਦਾ ਇਦਾਂ ਟਰੈਕਟਰ ਚਲਾਉਂਦਾ, ਸਾਨੂੰ ਪਤਾ ਨਹੀਂ ਸੀਗਾ ਕਹਿੰਦਾ। ਇਹ ਬਾਈ ਸਾਰੀ ਦਿਹਾੜੀ ਲੱਗੇ ਰਹਿੰਦੇ।
ਇਹ ਸਾਰੇ ਜਾਣੇ ਛੇੜਦੇ ਹੋਣਗੇ।
ਪਰ ਭਾਜੀ ਇੱਕ ਹੈ ਕਿ ਆਪਦੀ ਭਾਸ਼ਾ ਦੇ ਵਿੱਚ ਉਹ ਪ੍ਰਭਾਵ ਨਹੀਂ ਰੱਖਿਆ ਵੀ ਕਿਸੇ ਨੂੰ ਤੁਸੀਂ ਮੇਰੇ ਨਾਲ 6 ਘੰਟੇ ਗੱਲਾਂ ਕਰ ਲਓ, 8 ਘੰਟੇ ਕਰ ਲਓ, ਤੁਹਾਨੂੰ ਗੱਲਾਂ ਵਿੱਚ ਨਹੀਂ ਇਹ ਮਹਿਸੂਸ ਹੋਊਗਾ ਕਿ ਬਾਹਰੋਂ ਆਇਆ।
ਬਿਲਕੁਲ।
ਇਹ ਰਹਿਣਾ ਵੀ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ।
ਜਿੱਥੇ ਦੇ ਤੁਸੀਂ ਵਸਨੀਕ ਆ, ਉਹ ਭਾਸ਼ਾ ਦਾ ਰੰਗ ਤੁਹਾਡੇ ਤੋਂ ਕਦੀ ਨਹੀਂ ਲਹਿਣਾ ਚਾਹੀਦਾ।
ਕਦੀ ਨਹੀਂ ਲਹਿਣਾ।
ਨਾਲੇ ਪੰਜਾਬੀ ਦਾ ਭਾਸ਼ਾ ਹੀ ਇੰਨੀ ਮਿੱਠੀ ਹੈ।
ਬਿਲਕੁਲ ਬਿਲਕੁਲ ਸਹੀ।
ਮੇਰੇ ਨਾਲ ਕਲਾਸਮੇਟ ਸੀ ਜਰਮਨ, ਮੈਂ ਉਹਦੇ ਮੂਹਰੇ ਮਾਤਾ ਜੀ ਦਾ ਫੋਨ ਆਇਆ, ਮੈਂ ਗੱਲ ਕਰਨ ਡਿਆ, ਕਹਿੰਦੀ ਭਾਸ਼ਾ ਮੈਨੂੰ ਪਤਾ ਨਹੀਂ ਕਿਹੜੀ ਆ, ਪਰ ਕਹਿੰਦੀ ਮਿੱਠੀ ਬਹੁਤ ਲੱਗੀ।
ਮਿੱਠੀ ਬਹੁਤ ਲੱਗੀ।
ਤੇ ਬਈ ਇੰਨਾ ਵੱਡਾ ਪ੍ਰਭਾਵ ਹੈ ਸਾਡੀ ਭਾਸ਼ਾ ਦਾ ਨਾ।
ਬਿਲਕੁਲ ਬਿਲਕੁਲ।
ਤੇ ਚਲੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ੇ।
ਚੜ੍ਹਦੀ ਕਲਾ ਬਖਸ਼ੇ। ਠੀਕ ਹੈ ਅੰਮ੍ਰਿਤ ਬਾਈ, ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਸ਼ੁਕਰੀਆ। ਔਰ ਤੁਸੀਂ ਸਮਾਂ ਦਿੱਤਾ।
ਨਹੀਂ, ਬਹੁਤ ਮਿਹਰਬਾਨੀ ਬਾਈ।
ਔਰ ਮੈਨੂੰ ਲੱਗਦਾ ਵੀ ਜੇ ਸ਼ਾਇਦ ਬਿਜ਼ਨਸਮੈਨ ਹੁੰਦੇ ਤੇ ਸ਼ਾਇਦ ਇੰਨੇ ਰਿਲੈਕਸ ਫੀਲ ਨਾ ਕਰਦੇ ਜਿੰਨਾ ਪੈਸਾ ਤੁਸੀਂ ਅੱਜ ਜ਼ਿਮੀਂਦਾਰੇ ਚੋਂ ਕਮਾ ਕੇ ਰਿਲੈਕਸ ਫੀਲ ਕਰ ਰਹੇ ਹੋ। ਕਰੋੜਾਂ ਰੁਪਈਆ ਤੁਸੀਂ ਜ਼ਿਮੀਂਦਾਰੇ ਚੋਂ ਕਮਾ ਰਹੇ ਹੋ, ਬੜੀ ਵੱਡੀ ਗੱਲ ਹੈ ਅੱਜ
ਵੀਰੇ, ਭਾਰ ਨਹੀਂ ਹੈਗਾ ਕਿਸੇ ਚੀਜ਼ ਦਾ, ਕਿਸੇ ਤਰ੍ਹਾਂ ਦਾ ਕੋਈ ਐਵੇਂ ਲੋਨ ਬੇਤੁਕੇ ਨਹੀਂ ਹੈਗੇ। ਆਪਣੇ ਜੋਗਾ ਹੈਗਾ, ਬਹੁਤ ਸੋਹਣਾ ਆ, ਕੁਛ ਦਸਵੰਧ ਹੈਗਾ ਲੋਕਾਂ ਜੋਗਾ, ਜੋ ਸੇਵਾ ਕਰ ਸਕਦੇ ਆ।
ਠੀਕ ਹੈ,
ਮੈਨੂੰ ਲੱਗਦਾ ਇਹਦੇ ਨਾਲ ਦੀ ਜ਼ਿੰਦਗੀ ਕਿਤੇ ਲੱਭਣੀ ਨਹੀਂ ਜੀ।
ਕਿਤੇ ਨਹੀਂ ਲੱਭਣੀ। ਠੀਕ
ਜਿੰਨਾ ਮਰਜ਼ੀ ਭਾਰ ਪਾਈ ਜਾਈਏ, ਥੋੜਾ ਹੀ ਥੋੜਾ ਆ।
ਠੀਕ ਹੈ ਅੰਮ੍ਰਿਤ ਬਾਈ, ਧੰਨਵਾਦ, ਸ਼ੁਕਰੀਆ ਗੱਲਬਾਤ ਕਰਨ ਲਈ।
ਬਹੁਤ ਮਿਹਰਬਾਨੀ।
ਤਾਂ Amritpal Singh Dalli, Punjab ਦਾ ਉਹ ਨੌਜਵਾਨ ਰਿਵਰਸ ਮਾਈਗ੍ਰੇਸ਼ਨ, ਜਿਨ੍ਹਾਂ ਦੇ ਵੱਲੋਂ ਉਹਦੇ ਵਿੱਚ ਇੱਕ ਯੋਗਦਾਨ ਮੈਂ ਕਹਿ ਸਕਦਾ ਪਾਇਆ ਗਿਆ।
Thank you.
ਇੰਗਲੈਂਡ ਦੀ ਟੌਪ ਦੀ ਯੂਨੀਵਰਸਿਟੀ ਤੋਂ ਬਿਜ਼ਨਸ ਦੀ ਪੜ੍ਹਾਈ ਕੀਤੀ, ਪਰ ਇੱਥੇ ਆ ਕੇ ਆਪਣਾ ਜੱਦੀ ਪੁਸ਼ਤੀ ਜਿਹੜਾ ਧੰਦਾ ਸੀ ਖੇਤੀ ਦਾ, ਉਸ ਨੂੰ ਅਪਣਾਇਆ। ਕਹਿੰਦੇ ਸਕੂਨ ਸ਼ਾਇਦ ਜੇ ਮੈਂ ਉਸ ਪੜ੍ਹਾਈ ਦੇ ਬੇਸ ਦੇ ਉੱਤੇ ਕੋਈ ਬਿਜ਼ਨਸ ਕਰਦਾ ਤਾਂ ਸ਼ਾਇਦ ਭਾਵੇਂ ਕਰੋੜਾਂ ਰੁਪਇਆ ਕਮਾਉਂਦਾ, ਉਹਦੇ ਵਿੱਚ ਸਕੂਨ ਨਹੀਂ ਸੀ ਜਿਹੜਾ ਮੈਨੂੰ ਅੱਜ ਖੇਤੀ ਕਰਕੇ ਇੱਥੇ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਮਿਲ ਰਿਹਾ। ਫਿਲਹਾਲ ਤੁਹਾਨੂੰ ਇਹ ਵੀਡੀਓ ਕਿੱਦਾਂ ਦਾ ਲੱਗਾ, ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਤੇ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ, ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਜ਼ਰੂਰ ਕਰਨ ਦੇ ਲਈ ਖੇਚਲ ਕਰਿਓ। ਧੰਨਵਾਦ।